ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਬਾਈ ਜੀ ਆਪਾਂ ਆਪਣੇ ਹੀ ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਬਾਈ ਸਰਜੀਤ ਸਿੰਘ ਦੇ ਘਰੇ ਖੜੇ ਹਾਂ। ਬਾਈ ਕੋਲੇ ਬਹੁਤ ਸੋਹਣੀ ਝੋਟੀ ਹਰਿਆਣੇ ਦੀ, ਦੂਜੇ ਸੂਏ ਸੂਣ ਵਾਲੀ, ਸਾਢੇ ਸੱਤ ਮਹੀਨੇ ਦੀ ਗੱਭਣ ਆ ਬਾਈ ਜੀ, ਦੁੱਧੋਂ ਡਰਾਈ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਨੇ ਆ। ਗੱਭਣ ਝੋਟੀ ਆ ਬਹੁਤ ਸੋਹਣੀ, ਬਹੁਤ ਹੀ ਵਧੀਆ, ਪਿੱਠ ਪੁੜੇ ਦੀ ਚੰਗੀ ਹੈ ਤੇ ਥਣਲੇ ਵੀ ਦੀ ਸਾਫ਼ ਆ। ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ। ਤੇ ਬਾਈਆਂ ਦਾ ਡੈਰੀ ਦਾ ਕੰਮ ਆ, ਫਾਰਮ ਦਾ, ਤਾਂ ਕਰਕੇ ਵੇਚਦੇ ਆ, ਕਿਉਂਕਿ ਇਹਨਾਂ ਨੂੰ ਹਰ ਵੇਲੇ ਸੱਜਰ ਪਸ਼ੂ ਚਾਹੀਦੇ ਆ ਤੇ ਇਸ ਕਰਕੇ ਇਹਨਾਂ ਨੇ ਵਿਕਾਊ ਕਰੀ ਆ ਬਾਈ ਨੇ। ਤੇ ਗੱਲਬਾਤ ਆਪਾਂ ਕਰ ਲੈਂਦੇ ਆ। ਹਾਂ ਵੀ ਕਮਲ, ਕੀ ਹਾਲ ਆ ਬਾਈ?
ਠੀਕ ਠਾਕ ਜੀ, ਵਧੀਆ ਜੀ।
ਤੇ
ਇਹ ਆਪਣੀ ਝੋਟੀ ਦੂਜੇ ਸੂਏ ਲਈ ਗੱਭਣ ਹੈ ਜੀ।
ਅੱਛਾ,
ਪਹਿਲਾ ਸੂਆ ਸੂਈ ਵੀ ਸੀ, ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਗਿਆ ਇਹਨੇ ਵਧੀਆ। ਦੂਜੇ ਸੂਏ ਲਈ ਗੱਭਣ ਹੈ ਸਾਢੇ ਸੱਤ ਮਹੀਨਿਆਂ ਦੀ।
ਤੇ ਦੁੱਧੋਂ ਡਰਾਈ ਆ ਹੁਣ?
ਹਾਂ, ਦੁੱਧੋਂ ਡਰਾਈ ਆ, ਸੀਮਨ ਵਧੀਆ ਲੱਗਿਆ ਹੋਇਆ ਇਹਦੇ।
ਅੱਛਾ,
ਹੁਣ ਆਪਣੇ ਯਾਦ ਨਹੀਂ, ਉਦੋਂ ਸੀਮਨ ਵਧੀਆ ਹੀ ਲੱਗਿਆ ਹੋਇਆ।
ਤੇ ਪਹਿਲਾਂ ਕਿੰਨਾ ਦੁੱਧ ਕੱਢਿਆ ਨੇ ਪਹਿਲਾਂ ਨੇ?
ਇਹ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨਹੀਂ।
ਅੱਛਾ, ਕੀ ਰੇਟ ਕਰਤਾ ਸਹੀ ਸੀ ਇਹਦਾ?
ਇਹਦਾ ਰੇਟ ਇੱਕ ਪੰਤਾਲੀ ਕਰੇ।
ਨੰਬਰ ਬੋਲ।
ਬਾਹਠ ਅੱਠ ਸੌ ਪੰਜ ਜੀ, ਉਣਹੱਤਰ ਦੋ ਸੌ ਉੱਨੀ।
ਇੱਕ
ਤੇ ਇੱਕ ਨੰਬਰ ਹੋਰ ਬੋਲ ਦਿੰਦੇ ਆ ਜੀ, ਚੁਰਾਨਵੇਂ ਛੇ ਛਿਆਲੀ ਸੱਠ ਦੋ ਸੌ ਚੁਹੱਤਰ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਬਾਈ ਜੀ। ਬਹੁਤ ਵਧੀਆ ਚੰਗੀ ਝੋਟੀ ਆ, ਅੱਗੇ ਬਣਨ ਵਾਲੀ। ਜਿਹੜੇ ਮੇਰੇ ਭਰਾ ਨੇ ਕਿਸੇ ਨੇ ਲੈਣੀ ਆ ਤੇ ਬਾਈ ਨਾਲ ਗੱਲਬਾਤ ਕਰ ਸਕਦਾ। ਸਿੰਗਾਂ ਦੀ ਕੁੰਡੀ ਆ, ਸੋਹਣੀ ਆ, ਚੈੱਕ ਕਰ ਲਓ ਤਸੱਲੀ ਨਾਲ, ਬਹੁਤ ਵਧੀਆ। ਤੇ ਇੱਕ ਆ ਗਾਂ ਵੀ ਵਿਕਾਊ ਆ?
ਇੱਕ ਗਾਂ ਵਿਕਾਊ ਹੈ ਜੀ।
ਇਹਨੂੰ ਤੋਰ ਮਾੜਾ। ਗਾਂ ਵਿਕਾਊ ਆ, ਬਹੁਤ ਵਧੀਆ ਬਾਈ ਕੋਲੇ ਡਬਲ ਆ। ਇਹ ਵੀ ਗੱਭਣ, ਇਹਦੇ ਬਾਰੇ ਵੀ ਲੈ ਲੈਂਦੇ ਜਾਣਕਾਰੀ। ਬੈੱਡ ਵਾਡੀ ਦੀ ਚੰਗੀ ਆ। ਮੋੜ ਲਿਆ ਬਾਈ ਕਮਲ। ਹਾਂ, ਇੱਥੇ ਬੰਨ ਲਾ, ਕੋਈ ਨਹੀਂ। ਹਾਂ, ਕਰ ਲਓ ਤਸੱਲੀ ਨਾਲ ਚੈੱਕ ਆਪਦਾ।
ਇਹ ਜੀ ਸਾਢੇ ਛੇ ਮਹੀਨੇ ਦੀ ਗੱਭ ਹੈ।
ਚੈੱਕ ਪਾਸ ਆ?
ਚੈੱਕ ਪਾਸ, ਆਪਾਂ ਅਗਲੇ ਨੂੰ ਚੈੱਕ ਕਰਾ ਕੇ ਦੇਣੀ ਹੈ। ਦੁੱਧੋਂ ਇਹ ਵੀ ਡਰਾਈ ਹੈ ਜੀ।
ਅੱਛਾ।
ਤੇ ਇਹ ਤੀਜੇ ਸੂਏ ਚੌਥੇ ਆਪਣੇ ਕੋਲ ਤੀਜੇ ਲਈ ਆਪਾਂ ਗਾਂ ਲੈਤੀ ਸੀ ਪਹਿਲੇ ਸੂਏ, ਦੋ ਸੂਏ ਸੂਪੀ ਸੀ, ਹੁਣ ਤੀਜੇ ਲਈ ਆਪਣੇ ਲਈ ਉਹ ਹੈ ਜੀ, ਗੱਭਣ ਹੈ।
ਹਾਂ। ਕਿੰਨਾ ਦੁੱਧ ਦਿੱਤਾ ਦੂਜੇ ਸੂਏ ਨੇ?
ਇਹਨੇ ਦਿੱਤਾ ਜੀ ਪੱਚੀ ਤੀਹ ਲੀਟਰ ਤਾਂ ਆਮ ਹੀ ਦੇਈ ਜਾਂਦੀ ਹੈ ਨਾਰਮਲ ਸੇਵਾ ਤੇ ਜੀ।
ਅੱਛਾ।
ਹਾਂਜੀ।
ਕੀ ਰੇਟ ਕਰਤਾ ਇਹਦਾ?
ਇਹਦਾ ਰੇਟ ਲੈਣ ਦੇਣੀ ਹੈ ਜੀ ਪੈਂਹਠ ਹਜ਼ਾਰ ਰੁਪਏ।
ਤੇ ਨੰਬਰ ਬੋਲ ਦੇ ਫਿਰ ਟਕਾ ਕੇ।
ਨੰਬਰ ਬਾਹਠ ਅੱਠ ਸੌ ਪੰਜ ਜੀ, ਉਣਹੱਤਰ ਦੋ ਸੌ ਉੱਨੀ ਜੀ। ਤੇ ਇੱਕ ਨੰਬਰ ਹੋਰ ਬੋਲ ਦਿੰਦੇ ਜੀ, ਚੁਰਾਨਵੇਂ ਛੇ ਛਿਆਲੀ ਸੱਠ ਦੋ ਸੌ ਚੁਹੱਤਰ ਜੀ।
ਦੂਜਾ ਵੀ ਬੋਲ। ਪਹਿਲਾਂ ਨਾਲ ਇੱਕ ਵਾਰੀ ਹੋਰ ਬੋਲ।
ਬਾਹਠ ਅੱਠ ਸੌ ਪੰਜ ਜੀ, ਉਣਹੱਤਰ ਦੋ ਸੌ ਉੱਨੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਚੰਗੀ ਗਾਂ ਜਾਣਕਾਰੀ ਬਾਈ ਨੇ ਦੇਤੀ ਤੇ ਗੱਲਬਾਤ ਤੁਸੀਂ ਭਰਾ ਨਾਲ ਕਰ ਸਕਦੇ ਹੋ ਫੋਨ ਤੇ। ਤੇ ਬਾਈਆਂ ਦਾ ਫਾਰਮ ਦਾ ਕੰਮ ਆ ਡੇਅਰੀ ਦਾ, ਕਿਉਂਕਿ ਇਹਨਾਂ ਨੇ ਹਰ ਵੇਲੇ ਸੱਜਰ ਪਸ਼ੂ ਚਾਹੀਦੇ ਹੁੰਦੇ ਆ, ਦੁੱਧ ਚਾਹੀਦਾ। ਆਹ ਝੋਟੀ ਉਹੀ ਜਿਹੜੀ ਆਪਾਂ ਦਿਖਾ ਕੇ ਹਟੇ ਆ, ਕਰ ਲਓ ਚੈੱਕ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਭਰਾਵਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਇੱਕ ਤਰੀਕ ਨੂੰ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਨੂੰ ਮੌੜਾਂ ਤੇ ਆਪਾਂ ਲਾਈਵ ਹੁੰਦੇ ਹੁੰਦੇ ਆ ਬਾਈ ਜੀ ਸਾਢੇ ਸੱਤ ਪੌਣੇ ਅੱਠ ਵਜੇ। ਮੰਡੀਆਂ ਦਾ ਮੰਦਾ ਚੰਗਾ ਹਾਲ ਦੇਖਣ ਲਈ, ਨਿੱਤ ਨਵੀਆਂ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।